ਗੜਸ਼ੰਕਰ ਦੇ ਵਾਰਡ ਨੰਬਰ ਬਾਰਾਂ ਵਿਖੇ ਸਹੁਰਾ ਪਰਿਵਾਰ ਤੋਂ ਦੁਖੀ ਹੋ ਕੇ ਇੱਕ ਛੱਬੀ ਸਾਲਾਂ ਦੀ ਲੜਕੀ ਵੱਲੋਂ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਇਸ ਮੌਕੇ ਮ੍ਰਿਤਕਾ ਦੇ ਪੇਕੇ ਪਰਿਵਾਰ ਨੇ ਆਰੋਪ ਲਗਾਇਆ ਕਿ ਉਹਨਾਂ ਦੀ ਬੇਟੀ ਦਾ ਇੱਕ ਸਾਲ ਪਹਿਲਾਂ ਵਿਆਹ ਹੋਇਆ ਸੀ, ਜਿਸ ਤੋਂ ਕੁਝ ਸਮੇਂ ਬਾਅਦ ਹੀ ਉਹਨਾਂ ਦੀ ਲੜਕੀ ਨੂੰ ਸਹੁਰੇ ਪਰਿਵਾਰ ਵੱਲੋਂ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ, ਜਿਸ ਤੋਂ ਦੁਖੀ ਹੋ ਕੇ ਅੱਜ ਉਹਨਾਂ ਦੀ ਲੜਕੀ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਉਧਰ ਏਐਸਆਈ ਕੌਸ਼ਲ ਚੰਦਾ ਨੇ ਦੱਸਿਆ ਕਿ ਪੇਕੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਇੱਕ ਸਾਲ ਹੋਇਆ ਵਿਆਹ ਹੋਏ ਨੂੰ ਭਾਜੀ, ਸਾਲ ਜੋ ਇਹ ਨਹੀਂ ਕਿਹਾ ਪਹਿਲੇ ਚ ਵਿਆਹ ਕਰਨਾ ਸੀ, ਸਾਰਾ ਕੁਝ ਵਿਆਹ ਕੀਤਾ। ਥੋੜੇ ਚਿਰਾਂ ਬਾਅਦ ਪ੍ਰਮਾਤਮਾ ਨੇ ਉਹਦੇ ਝੋਲੀ ਵਿੱਚ ਨਿਆਣਾ ਪਾਤਾ। ਨਿਆਣੇ ਹੋਣ ਤੋਂ ਬਾਅਦ ਇਹ ਕਹਿੰਦੇ ਕੁੜੀ ਬਿਮਾਰ ਰਹਿੰਦੀ ਆ, ਪੈਸੇ ਲੱਗਦੇ ਆ, ਐਦਾਂ ਉਹ ਨਹੀਂ ਤੰਗ ਕਰਦੇ ਰਹੇ। ਉਸ ਤੋਂ ਬਾਅਦ ਨਿਆਣਾ ਹੋਇਆ। ਨਿਆਣਾ ਹੋਣ ਤੋਂ ਬਾਅਦ ਜੀ ਮਹੀਨਾ ਛਿਲਾ ਇਹਨੇ ਕਟਾਇਆ। ਅਸੀਂ ਕਿਹਾ ਕੁੜੀ ਨੂੰ ਇੱਥੇ ਸਾਡੇ ਘਰ ਭੇਜ ਦਿਓ। ਮੀ ਪੰਦਰਾਂ ਵੀਹ ਦਿਨ ਰਹੇ। ਪੰਦਰਾਂ ਵੀਹ ਦਿਨ ਤੋਂ ਬਾਅਦ ਨਾ ਮੁੰਡਾ ਹੋ ਗਿਆ ਮਾੜਾ ਜਿਹਾ ਬਿਮਾਰ, ਖੰਘ ਰੇਸ਼ਾ ਹੋ ਗਈ। ਖੰਘ ਰੇਸ਼ਾ ਹੋਣ ਤੋਂ ਬਾਅਦ ਇਹ ਇੱਥੇ ਆ ਗਈ, ਇਹ ਹਸਪੀਟਲ ਲੈ ਗਏ। ਹਸਪੀਟਲ ਲੈ ਕੇ ਜਾਣ ਤੋਂ ਬਾਅਦ ਕਹਿੰਦੀ ਤੂੰ, ਇਹਦੇ ਸਾਰੇ ਟੱਬਰ, ਇਹਦਾ ਸਹੁਰਾ, ਸਾਰੇ ਕਹਿੰਦੇ ਵੀ ਤੂੰ ਬਿਮਾਰ ਕਰਕੇ ਲਈ। ਚਲੋ ਜੀ, ਉੱਥੇ ਅਸੀਂ ਸਾਰੇ ਬੈਠੇ ਸੀ ਤੇ ਇਹਦਾ ਸਹੁਰਾ ਆਇਆ ਉੱਥੇ, ਕਹਿੰਦਾ ਲੈ ਤੂੰ ਕੁੜੀ ਸਾਡ- ਕੁੜੀ ਤੂੰ ਮੁੰਡਾ ਬਿਮਾਰ ਕਰਕੇ ਲਈ। ਅਸੀਂ ਕਿਹਾ ਜੇ ਪਿ- ਬਿਮਾਰ ਹੋਣਾ ਹੁੰਦਾ ਤਾਂ ਤੁਹਾਡੇ ਕੋਲ ਵੀ ਹੋ ਜਾਣਾ ਸੀ। ਅਸੀਂ ਕਿਹਾ ਬਿਮਾਰ ਅਸੀਂ ਪੈਸੇ ਲਾ ਦਿੰਦੇ ਆ। ਉੱਥੇ ਸਾਡੀ ਕੁੜੀ ਨੂੰ, ਮੰਮੀ ਨੂੰ, ਮੈਨੂੰ, ਮੇਰਾ ਛੋਟੇ ਭਰਾ ਨੂੰ ਇਹਦਾ ਸਹੁਰਾ ਬਹੁਤ ਬੋਲਿਆ, ਕਹਿੰਦਾ ਲੈ ਜਾਓ ਆਪਣੀ ਕੁੜੀ ਨੂੰ, ਅਸੀਂ ਨਹੀਂ ਮੁੰਡਾ ਦੇਖਣ ਦੇਣਾ। ਉਹਨੂੰ ਵੱਧ ਘੱਟ ਬਹੁਤ ਬੋਲਿਆ, ਕਹਿੰਦਾ ਮੇਰੇ ਜਾਦੇ ਕੁੜੀ ਵਿਆਹੀਓ, ਮੇਰੇ ਪੈਸੇ ਲੱਗੀ ਜਾਂਦੇ, ਮੇਰੇ ਪੈਸੇ ਲੱਗੀ। ਕਹਿੰਦਾ ਨਾ ਇਹ ਕੰਮ ਕਰਦੀ ਆ, ਬੈਠੀ ਨੂੰ ਇਹਨੂੰ ਰੋਟੀਆਂ ਦਿੰਦੇ। ਕਹਿੰਦਾ ਮੈਂ ਪੁਲਿਸ 'ਚ ਆ, ਮੇਰੇ ਤੇ ਤੁਸੀਂ ਦਾਪਾ ਪਾਨੇ ਆ ਹੈ। ਉਸ ਤੋਂ ਬਾਅਦ ਜੀ ਸਾਡੀ ਕੁੜੀ ਨੂੰ ਉਹਨਾਂ ਨੇ, ਮੁੰਡਾ ਅੰਦਰ ਸੀ, ਨਹੀਂ ਇਹਦੇ ਸਹੁਰੇ ਨੇ ਮਿਲਣ ਨਹੀਂ ਦਿੱਤਾ। ਕਹਿੰਦਾ ਲੈ ਜਾਓ ਆਪਣੀ ਕੁੜੀ ਨੂੰ। ਅ, ਮ- ਮੈਨੂੰ ਬੋਲਿਆ, ਮੇਰੇ ਭਰਾ ਨੂੰ, ਮੇਰੀ ਮੰਮੀ ਨੂੰ। ਅਸੀਂ ਚੁੱਪ। ਸਾਡੀ ਚਾਚੀ ਦਾ ਮੁੰਡਾ ਵੀ ਆ, ਇਹ ਇਹ ਸਾਰਿਆਂ ਨੂੰ ਵੱਧ ਘੱਟ ਬੋਲੇ। ਇੱਕ ਇਹਨਾਂ ਦਾ ਰਿਸ਼ਤੇਦਾਰ, ਉਹਨੇ ਕਿਹਾ, ਕਹਿੰਦਾ ਕੋਈ ਨਹੀਂ ਭਾਜੀ, ਕੁੜੀ ਨੂੰ ਬੈਠੀ ਰਹਿਣ ਦੋ, ਦੋ ਮਹੀਨੇ ਦਾ ਨਿਆਣਾ ਵਾ, ਮਾਂ ਆਪਣੇ ਪੁੱਤ ਨੂੰ ਅਲੱਗ ਥੋੜੀ ਕਰ ਸਕਦੀ ਆ। ਇਹ ਕਹਿੰਦਾ ਨਹੀਂ, ਕਹਿੰਦਾ ਇਹਨੂੰ ਲੈ ਜਾਓ ਇੱਥੋਂ, ਲੈ ਜਾਓ ਕਹਿੰਦਾ ਇਹਨੂੰ ਇੱਥੋਂ। ਅਸੀਂ ਖੜੇ ਬਾਹਰ ਹਸਪੀਟਲ ਦੇ ਬਾਹਰ, ਇਹਦਾ ਪੇ- ਸਹੁਰਾ ਇੰਨਾ ਸਾਨੂੰ ਵੱਧ ਘੱਟ ਬੋਲਿਆ ਬਹੁਤ ਜ਼ਿਆਦਾ।
ਇਨਫੋਰਮੇਸ਼ਨ ਮਿਲੀ ਆ ਵੀ ਕਾਂਤਾ ਦੇਵੀ wife of Gagandeep, ward number ਪੰਜ, ਮੀਰਮਪੁਰ ਰੋਡ, ਗੜ੍ਹਸ਼ੰਕਰ, ਵੀ ਫਾਹਾ ਲੈ ਕੇ ਇਹਨਾਂ ਆਤਮ ਹੱਤਿਆ ਕਰ ਲਈ ਆ। ਬਾਕੀ ਪਰਿਵਾਰ ਦੇ ਆਉਣ ਦੇ ਉੱਪਰ ਜੋ ਵੀ ਇਹਨਾਂ ਦੇ ਬਿਆਨ ਦੇਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਏਜ ਦੱਸੀ ਜਾ ਰਹੀ ਲੜਕੀ ਦੀ?
ਪੱਚੀ ਛੱਬੀ ਸਾਲ ਦੇ ਕਰੀਬ ਉਮਰ ਆ।
ਅਹ
ਇੱਕ ਬੱਚਾ ਆ, ਉਹ ਬਿਮਾਰ ਆ, ਹਸਪੀਟਲ ਆ ਉੱਥੇ ਨਵਾਂ ਸ਼ਹਿਰ। ਉਹਨਾਂ ਨੂੰ ਮਿਲਣ ਗਏ ਸੀ, ਉੱਥੋਂ ਕੋਈ ਇਹਨਾਂ ਦੀ ਅਬੀ ਨਬੀ ਹੋ ਗਈ ਆ, ਉਹਦੇ ਕਰਕੇ ਇਹਨਾਂ ਦਾ ਸ਼ਾਇਦ ਕੋਈ ਹੋਊਗਾ।
ਸਰ ਕੀ?